ਜਿਵੇਂ ਹੁਣ ਬਹੁਤ ਠੰਡ ਹੈ, ਕਿਸੇ ਦਾ ਨੱਕ ਚੱਲਦਾ, ਕਿਸੇ ਨੂੰ ਨਜ਼ਲਾ ਹੋ ਗਿਆ, ਕਿਸੇ ਨੂੰ ਰੇਸ਼ਾ ਹੋ ਗਿਆ, ਕਿਸੇ ਦਾ ਗਲਾ ਫੜਿਆ ਗਿਆ, ਤਾਂ ਮੇਰੀ ਇੱਕ ਗੱਲ ਨੋਟ ਕਰ ਲਿਓ। ਸਿੱਤੋਪਲਾਦੀ ਚੂਰਨ ਸਾਰਿਆਂ ਦੇ ਘਰੇ ਪਿਆ ਹੋਊਗਾ, ਪਿਆ ਹੋਊਗਾ, ਸੱਚਮੁੱਚ ਪਿਆ ਹੋਊਗਾ। ਜੇ ਨਹੀਂ ਪਿਆ ਨਾ ਤਾਂ ਵਧੀਆ ਕੰਪਨੀ ਦਾ ਜਾ ਕੇ ਮਾਰਕੀਟ ਚੋਂ ਲੈ ਲਓ। ਸਿੱਤੋਪਲਾਦੀ, SITOPLADI, ਸਿਤੋਪਲਾਦੀ। ਤਾਂ ਸਿਤੋਪਲਾਦੀ ਪਾਊਡਰ ਜਿਹੜਾ ਹੈਗਾ ਉਹ ਅੱਧਾ ਚਮਚਾ ਤੇ ਇੱਕ ਚਮਚਾ ਸ਼ਹਿਦ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਓ। ਮਿਕਸ ਕਰਕੇ ਐਂ ਚੱਟਣਾ ਬੱਚਿਆਂ ਵਾਂਗੂ, ਜਿਵੇਂ ਆਪਾਂ ਛੋਟੇ ਹੁੰਦੇ ਇਮਲੀ ਖਾਂਦੇ ਹੁੰਦੇ ਸੀ ਚੱਟ ਚੱਟ ਕੇ, ਉਵੇਂ ਚੱਟ ਕੇ ਨਾਲ ਗਰਮ ਗਰਮ ਕੋਸਾ ਕੋਸਾ ਪਾਣੀ ਪੀ ਲਓ, ਚਾਹੇ ਬਲੈਕ ਟੀ ਪੀ ਲਓ, ਦੁੱਧ ਵਾਲੀ ਚਾਹ ਨਹੀਂ ਪੀਣੀ, ਕਾਲੀ ਚਾਹ ਉਹ ਪੀ ਲਓ। ਤੇ ਤੁਸੀਂ ਦੇਖੋਗੇ ਸਵੇਰੇ ਉੱਠ ਕੇ ਛਾਤੀ ਵੀ ਠੀਕ, ਰੇਸ਼ਾ ਵੀ ਠੀਕ, ਔਰ ਜਿਹੜਾ ਨੱਕ ਦੇ ਵਿੱਚ ਨਜ਼ਲਾ ਗਿਰਦਾ ਸੀ ਉਹਨੂੰ ਵੀ ਬਹੁਤ ਫਰਕ ਪਿਆ, ਜਿਹੜੀ ਖੂਹ ਖੂਹ ਖਾਂਸੀ ਹੋਈ ਜਾਂਦੀ ਸੀ ਉਹਨੂੰ ਵੀ ਬਹੁਤ ਫਰਕ ਪਿਆ। ਇਹ ਸਿਤੋਪਲਾਦੀ ਤੇ Kashmiri Honey ਦਾ ਕਮਾਲ ਹੈ। ਜਦੋਂ ਤੱਕ ਤੁਹਾਨੂੰ ਆਪਣੇ ਵਾਲਾ Kashmiri Honey ਨਹੀਂ ਮਿਲਦਾ, ਉਦੋਂ ਤੱਕ ਤੁਸੀਂ ਕੋਈ ਵੀ ਸ਼ਹਿਦ ਯੂਜ਼ ਕਰ ਲਓ, ਕਰਨਾ ਤਾਂ ਪਊਗਾ, ਆਪਾਂ ਨੂੰ ਲੋੜ ਹੈ ਮੌਕੇ ਤੇ, ਪਰ ਜਦੋਂ ਤੁਸੀਂ ਸਾਡੇ ਕੋਲ ਆਵੋ ਤਾਂ Kashmiri Honey ਲੈ ਕੇ ਜਾਓ, ਇਹ ਘਰ 'ਚ ਹੋਣਾ ਚਾਹੀਦਾ। ਇਸ ਲਈ ਸਰਦੀ ਤੋਂ ਬਚਣ ਲਈ, ਖਾਂਸੀ ਜੁਕਾਮ ਤੋਂ ਬਚਣ ਲਈ, ਰੇਸ਼ੇ ਤੋਂ ਬਚਣ ਲਈ ਸਭ ਤੋਂ ਵਧੀਆ ਚੀਜ਼ ਹੈ ਸਿਤੋਪਲਾਦੀ ਪਾਊਡਰ, ਉਹਦੇ ਨਾਲ Kashmiri Honey ਦਾ ਮਿਸ਼ਰਣ, ਕਮਾਲ ਦਾ ਰਿਜ਼ਲਟ ਆਊਗਾ।
ਸੋ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਸਰਦੀ ਜੁਕਾਮ ਦੀ ਪ੍ਰੋਬਲਮ ਕਈਆਂ ਵਿੱਚ ਵੇਖਣ ਨੂੰ ਮਿਲ ਰਹੀ ਹੈ। ਬੱਚਿਆਂ ਨੂੰ ਠੰਡ ਲੱਗ ਜਾਂਦੀ ਹੈ, ਜੁਕਾਮ ਹੋ ਜਾਂਦਾ ਹੈ, ਕਈਆਂ ਦੇ ਅੰਦਰ ਛਾਤੀ ਨੂੰ ਠੰਡ ਬਹੁਤ ਜ਼ਿਆਦਾ ਲੱਗ ਜਾਂਦੀ ਹੈ, ਰੇਸ਼ਾ, ਬਲਗਮ, ਸੋ ਅਜਿਹੀਆਂ ਪ੍ਰੋਬਲਮ ਆਮ ਹੋ ਜਾਂਦੀਆਂ ਨੇ ਸਰਦੀਆਂ ਦੇ ਵਿੱਚ। ਸੋ ਇਸੇ ਨੂੰ ਲੈ ਕੇ ਬਹੁਤ ਵਧੀਆ ਘਰੇਲੂ ਨੁਸਖਾ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਨਾਲ ਦੀ ਨਾਲ vaidban ayurved ਦੀ ਖਾਸ Kashmiri Honey ਦੀ ਵੀ ਗੱਲ ਕਰਾਂਗੇ, ਆਖਿਰ ਇਹ ਖਾਸ ਕਿਉਂ ਹੈ, ਕੀ ਇਸ ਦੇ ਵਿੱਚ ਅਜਿਹਾ ਖਾਸ ਹੈ, ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਤੇ ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur. ਤੇ ਅੱਜ ਇੱਕ ਵਾਰ ਫਿਰ ਤੋਂ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ vaidban ayurved ਦੇ MD mister Subhash Goyal ਜੀ। ਸੋ ਹਮੇਸ਼ਾ ਦੀ ਤਰ੍ਹਾਂ ਹਰੇਕ ਪਰੇਸ਼ਾਨੀ ਲਈ ਤੁਹਾਡੇ ਉਹ ਵਧੀਆ ਤੋਂ ਵਧੀਆ ਨੁਸਖੇ ਤਿਆਰ ਕਰਦੇ ਰਹਿੰਦੇ ਨੇ ਤੇ ਅੱਜ ਵੀ ਇਸੇ ਲਈ ਇਹ ਖਾਸ ਨੁਸਖਾ ਤਾਂ ਕਿ ਸਰਦੀ ਜੁਕਾਮ, ਜੋ ਕਿ ਇਹਨਾਂ ਦਿਨਾਂ ਦੇ ਵਿੱਚ ਹਰ ਘਰ ਦੇ ਵਿੱਚ ਚਾਹੇ ਬੱਚੇ ਨੇ ਚਾਹੇ ਬਜ਼ੁਰਗ ਨੇ, ਜਿਹੜੇ ਬਾਹਰ ਜਾ ਰਹੇ ਨੇ ਜਾਂ ਜਿਹੜੇ ਘਰਾਂ ਵਿੱਚ ਕੰਮ ਕਰਦੇ ਨੇ, ਮਹਿਲਾਵਾਂ ਦੀ ਗੱਲ ਕਰ ਲਈਏ, ਮਾਤਾ ਭੈਣਾਂ ਦੀ ਗੱਲ ਕਰ ਲਈਏ, ਠੰਡ ਲੱਗ ਜਾਂਦੀ ਹੈ। ਸੋ ਇਹ ਘਰੇਲੂ ਨੁਸਖਾ ਅਪਣਾਓ ਅਤੇ ਜ਼ਰੂਰ ਤੁਹਾਨੂੰ ਰਾਹਤ ਜੋ ਹੈ ਮਹਿਸੂਸ ਹੋਏਗੀ। ਤਾਂ ਫਿਰ ਸਵਾਗਤ ਕਰਦੇ ਹਾਂ subhash goyal ਜੀ ਦਾ ਵੀ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਵੀ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਸਤਿ ਸ੍ਰੀ ਅਕਾਲ ਜੀ, ਨਮਸਕਾਰ, ਚੜ੍ਹਦੀ ਕਲਾ 'ਚ ਰਹੋ ਜੀ। ਉਮੀਦ ਹੈ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਔਰ ਠੰਡ ਬਹੁਤ ਹੈ, ਠੰਡ ਤੋਂ ਬਚੇ ਹੋਵੋਗੇ। ਜੇ ਨਹੀਂ ਬਚੇ ਹੋਏ ਤਾਂ ਇੱਕ ਗੱਲ ਦੱਸਦਾ, Kashmiri Honey ਸ਼ਹਿਦ ਜ਼ਰੂਰ ਖਾਣਾ ਚਾਹੀਦਾ। ਪਰ ਇੱਕ ਚੀਜ਼ ਹੈ, ਜੇ ਤਾਂ ਤੁਸੀਂ ਮੇਰੇ ਕੋਲ ਆਓਗੇ, ਮੇਰੇ ਕੋਲੋਂ ਤੁਹਾਨੂੰ ਮਿਲਣਾ ਪਿਓਰ ਸ਼ਹਿਦ। ਜਿਹੜੇ ਅਸੀਂ ਨਾ ਜਦੋਂ ਕਰੋਨਾ ਕਾਲ ਸੀਗਾ, ਮੈਂ ਤੁਹਾਨੂੰ ਦੱਸਦਾ, ਅਸੀਂ ਉਹਨਾਂ ਦਿਨਾਂ ਦੇ ਵਿੱਚ ਕਸ਼ਮੀਰ ਦੇ ਵਿੱਚ ਬਾਕਸ ਲਗਵਾਤੇ ਸੀਗੇ। ਉਸ ਤੋਂ ਬਾਅਦ ਕਸ਼ਮੀਰ ਦੇ ਵਿੱਚ ਜਦੋਂ ਅਸੀਂ ਡੱਬੇ ਲਗਵਾਏ, ਦੁਨੀਆ ਇੱਧਰ ਦੀ ਉੱਧਰ ਹੋ ਗਈ। ਗੋਇਲ ਸਾਹਿਬ ਨਾਲ ਤਾਂ ਪਿਆਰ ਸਭ ਦਾ ਹੀ ਆ, ਪਰ ਉੱਥੇ ਨਾ ਸਾਨੂੰ ਮਤਲਬ ਇੰਨਾ ਰਿਸਪਾਂਸ ਵਧੀਆ ਮਿਲਿਆ ਉੱਥੇ ਦੇ ਲੋਕਾਂ ਨੇ। ਉੱਥੇ ਬਹੁਤ ਸਾਰੀਆਂ ਬੀਬੀਆਂ, ਮਾਤਾ, ਬਜ਼ੁਰਗ ਬੜੇ ਸਾਨੂੰ ਸਹਿਯੋਗ ਕੀਤਾ ਉਹਨਾਂ ਨੇ, ਕਿਉਂਕਿ ਮੇਰੀ ਇੱਕ ਆਦਤ ਹੈ, ਮੈਂ ਉਹਨਾਂ ਲੋਕਾਂ ਨੂੰ ਫੜਦਾ ਜਿਨ੍ਹਾਂ ਲੋਕਾਂ ਨੂੰ ਕੋਈ ਜੋਬ ਵੀ ਨਹੀਂ ਦਿੰਦਾ। ਜਿਵੇਂ ਬਜ਼ੁਰਗ ਨੇ, ਹੁਣ ਘਰੇ ਬੈਠੇ ਨੇ, ਮੈਂ ਕਹਿੰਦਾ ਜੀ ਤੁਸੀਂ ਘਰੇ ਬੈਠੇ ਹੀ ਕੰਮ ਕਰੋ। ਤਾਂ ਉਹਨਾਂ ਨੂੰ ਜਦੋਂ ਅਸੀਂ ਕਿਹਾ ਕਿ ਅਸੀਂ ਇੱਥੇ ਬਾਕਸ ਲਾਣੇ ਆ, ਉਹਨਾਂ ਨੇ ਆਪਦੇ ਡੱਬੇ ਲਗਵਾਏ ਔਰ ਸਾਨੂੰ ਉਹ ਪਿਓਰ ਹਨੀ ਮਿਲਿਆ ਜਿਹੜਾ ਤੁਸੀਂ ਸੋਚ ਨਹੀਂ ਸਕਦੇ। ਪਹਿਲਾਂ ਇਹ ਬੜਾ ਗੰਧਲਾ ਜਿਹਾ ਆ ਰਿਹਾ ਸੀਗਾ, ਅਸੀਂ ਉੱਦਾਂ ਹੀ ਦਿੱਤਾ ਲੋਕਾਂ ਨੂੰ। ਫਿਰ ਅਸੀਂ ਇਹਨੂੰ ਹੁਣ ਪਿਉਰੀਫਾਈ ਕਰਤਾ, ਬਿਲਕੁਲ ਸਾਫ਼, ਨੀਟ ਐਂਡ ਕਲੀਨ ਕੀਤਾ। ਇਹਦੀ ਵਿਧੀ ਵੀ ਸਾਨੂੰ ਉਹਨਾਂ ਨੇ ਦੱਸੀ ਕਸ਼ਮੀਰ ਵਾਲਿਆਂ ਨੇ। ਉਹ ਕਹਿੰਦੇ ਜੀ ਇਹਨੂੰ ਇੱਦਾਂ ਸਾਫ਼ ਕੀਤਾ ਜਾ ਸਕਦਾ ਔਰ ਇਹ ਹੁਣ ਬਿਲਕੁਲ ਸ਼ੀਸ਼ੇ ਵਰਗਾ ਹੋ ਗਿਆ। ਠੰਡ ਹੋਵੇ, ਗਰਮੀ ਹੋਵੇ, ਇਹਨੇ ਨਾ ਜੰਮਣਾ, ਨਾ ਪਿਘਲਣਾ, ਨਾ ਕੁਝ ਹੋਰ ਹੋਣਾ, ਇੱਦਾਂ ਹੀ ਰਹੂਗਾ। ਇਹਦਾ ਨਾਮ ਦਿੱਤਾ Kashmiri Honey. ਔਰ ਇਹ ਐਸਾ ਵੈਸਾ ਹਨੀ ਨਹੀਂ ਹੈਗਾ। ਇਹ ਮਤਲਬ 150 ਗ੍ਰਾਮ ਦੀ ਪੈਕਿੰਗ 600 ਰੁਪਏ ਦੀ ਆ। ਆਮ ਤੁਹਾਨੂੰ ਕਿਲੋ ਮਿਲ ਜੂਗਾ 500-600 ਰੁਪਏ ਦਾ। ਉਹ ਵਾਲਾ ਹਨੀ ਨਹੀਂ ਹੈਗਾ ਇਹ। ਨਾ ਇਹ 'ਚ ਕੋਈ ਚੀਨੀ, ਨਾ ਕੋਈ ਕੈਮੀਕਲ, ਨਾ ਕੁਝ ਗੁੜ, ਨਾ ਕੁਝ ਹੋਰ। ਇਹ ਪਿਓਰ ਹੈ। ਮਤਲਬ ਜਿੱਥੇ ਵੈਦਵਾਨ ਲਿਖਿਆ ਜਾਊਗਾ, ਅੱਖਾਂ ਮੀਚ ਕੇ ਲੈ ਲਿਓ, ਉਹ 'ਚ ਪਿਓਰਿਟੀ ਦੀ ਪੂਰੀ ਤਸੱਲੀ ਰਹਿੰਦੀ ਆ। ਮੈਂ ਗਰੰਟੀ ਗਰੰਟੀ ਤਾਂ ਨਹੀਂ ਕਹਿੰਦਾ, ਤਸੱਲੀ ਜ਼ਰੂਰ ਕਹਿ ਦਿੰਦਾ, ਕਿਉਂਕਿ ਜਿਹਨੂੰ ਤਸੱਲੀ ਆ ਉਹ ਆਪਣੇ ਆਪ 'ਚ ਆਪੇ ਹੀ ਗਰੰਟੀ ਆ। ਤਾਂ ਇਹ Kashmiri Honey ਆ। ਇਹਦੇ ਨਾਲ ਕੀ ਕਰਨਾ? ਜਿਵੇਂ ਹੁਣ ਬਹੁਤ ਠੰਡ ਹੈ, ਕਿਸੇ ਦਾ ਨੱਕ ਚੱਲਦਾ, ਕਿਸੇ ਨੂੰ ਨਜ਼ਲਾ ਹੋ ਗਿਆ, ਕਿਸੇ ਨੂੰ ਰੇਸ਼ਾ ਹੋ ਗਿਆ, ਕਿਸੇ ਦਾ ਗਲਾ ਫੜਿਆ ਗਿਆ, ਤਾਂ ਮੇਰੀ ਇੱਕ ਗੱਲ ਨੋਟ ਕਰ ਲਿਓ। ਸਿੱਤੋਪਲਾਦੀ ਚੂਰਨ ਸਾਰਿਆਂ ਦੇ ਘਰੇ ਪਿਆ ਹੋਊਗਾ, ਪਿਆ ਹੋਊਗਾ, ਸੱਚਮੁੱਚ ਪਿਆ ਹੋਊਗਾ। ਜੇ ਨਹੀਂ ਪਿਆ ਨਾ, ਤਾਂ ਵਧੀਆ ਕੰਪਨੀ ਦਾ ਜਾ ਕੇ ਮਾਰਕੀਟ ਚੋਂ ਲੈ ਲਓ। ਸਿੱਤੋਪਲਾਦੀ, SITOPLADI, ਸਿਤੋਪਲਾਦੀ। ਦੁਬਾਰਾ ਵੀਡੀਓ ਬੈਕ ਕਰਕੇ ਨੋਟ ਕਰ ਲਿਓ, ਸਪੈਲਿੰਗ ਲਿਖ ਲਿਓ ਤੇ ਅੱਛੀ ਕੰਪਨੀ ਦਾ ਲਈਓ, ਕਿਉਂਕਿ ਇਹਨੂੰ ਹਰ ਕੰਪਨੀ ਸਿਤੋਪਲਾਦੀ ਦੇ ਨਾਮ ਤੇ ਬਣਾਉਂਦੀ ਹੈ। ਇਹ ਕਿਸੇ ਦਾ ਆਪਣਾ ਬ੍ਰਾਂਡ ਨਹੀਂ ਹੈਗਾ, ਇਹ ਗ੍ਰੰਥ ਦਾ ਯੋਗ ਹੈ। ਇਹ ਐ ਨਹੀਂ ਹੈ ਵੀ ਕਿਸੇ ਵੀ ਕੰਪਨੀ ਨੇ ਬਣਾ ਲਿਆ ਵੀ ਮੇਰਾ ਹੀ ਆ, ਨਾ, ਕਿਸੇ ਦਾ ਕਾਪੀਰਾਈਟ ਨਹੀਂ। ਇਹ ਹਰੇਕ ਕੰਪਨੀ ਬਣਾਉਂਦੀ ਹੈ, ਬਸ ਵਧੀਆ ਉਹ ਬਣਾਉਂਦੇ ਨੇ ਜਿਹੜੇ ਜ਼ਿੰਮੇਵਾਰ ਕੰਪਨੀਆਂ ਨੇ। ਕਿਸੇ ਚੰਗੀ ਕੰਪਨੀ ਦਾ ਲੈ ਲਿਓ। ਤਾਂ ਸਿਤੋਪਲਾਦੀ ਪਾਊਡਰ ਜਿਹੜਾ ਹੈਗਾ ਉਹ ਅੱਧਾ ਚਮਚਾ ਤੇ ਇੱਕ ਚਮਚਾ ਸ਼ਹਿਦ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਓ। ਮਿਕਸ ਕਰਕੇ ਐਂ ਚੱਟਣਾ ਬੱਚਿਆਂ ਵਾਂਗੂ, ਜਿਵੇਂ ਆਪਾਂ ਛੋਟੇ ਹੁੰਦੇ ਇਮਲੀ ਖਾਂਦੇ ਹੁੰਦੇ ਸੀ ਚੱਟ ਚੱਟ ਕੇ, ਉਵੇਂ ਚੱਟ ਕੇ ਨਾਲ ਗਰਮ ਗਰਮ ਕੋਸਾ ਕੋਸਾ ਪਾਣੀ ਪੀ ਲਓ, ਚਾਹੇ ਬਲੈਕ ਟੀ ਪੀ ਲਓ। ਦੁੱਧ ਵਾਲੀ ਚਾਹ ਨਹੀਂ ਪੀਣੀ, ਕਾਲੀ ਚਾਹ ਉਹ ਪੀ ਲਓ ਤੇ ਤੁਸੀਂ ਦੇਖੋਗੇ ਸਵੇਰੇ ਉੱਠ ਕੇ ਛਾਤੀ ਵੀ ਠੀਕ, ਰੇਸ਼ਾ ਵੀ ਠੀਕ, ਔਰ ਜਿਹੜਾ ਨੱਕ ਦੇ ਵਿੱਚ ਨਜ਼ਲਾ ਗਿਰਦਾ ਸੀ ਉਹਨੂੰ ਵੀ ਬਹੁਤ ਫਰਕ ਪਿਆ, ਜਿਹੜੀ ਖੂਹ ਖੂਹ ਖਾਂਸੀ ਹੋਈ ਜਾਂਦੀ ਸੀ ਉਹਨੂੰ ਵੀ ਬਹੁਤ ਫਰਕ ਪਿਆ। ਇਹ ਸਿਤੋਪਲਾਦੀ ਤੇ Kashmiri Honey ਦਾ ਕਮਾਲ ਹੈ। ਜਦੋਂ ਤੱਕ ਤੁਹਾਨੂੰ ਆਪਣੇ ਵਾਲਾ Kashmiri Honey ਨਹੀਂ ਮਿਲਦਾ, ਉਦੋਂ ਤੱਕ ਤੁਸੀਂ ਕੋਈ ਵੀ ਸ਼ਹਿਦ ਯੂਜ਼ ਕਰ ਲਓ। ਕਰਨਾ ਤਾਂ ਪਊਗਾ, ਆਪਾਂ ਨੂੰ ਲੋੜ ਹੈ ਮੌਕੇ ਤੇ, ਪਰ ਜਦੋਂ ਤੁਸੀਂ ਸਾਡੇ ਕੋਲ ਆਵੋ ਤਾਂ Kashmiri Honey ਲੈ ਕੇ ਜਾਓ। ਇਹ ਘਰ 'ਚ ਹੋਣਾ ਚਾਹੀਦਾ।
ਇਹ ਹਨੀ ਦਾ ਘਰ 'ਚ ਪਏ ਦੇ ਇੰਨੀ ਤਸੱਲੀ ਹੈ, ਤੁਸੀਂ ਸੋਚ ਵੀ ਨਹੀਂ ਸਕਦੇ। ਇਸ ਲਈ ਸਰਦੀ ਤੋਂ ਬਚਣ ਲਈ, ਖਾਂਸੀ ਜੁਕਾਮ ਤੋਂ ਬਚਣ ਲਈ, ਰੇਸ਼ੇ ਤੋਂ ਬਚਣ ਲਈ ਸਭ ਤੋਂ ਵਧੀਆ ਚੀਜ਼ ਹੈ ਸਿਤੋਪਲਾਦੀ ਪਾਊਡਰ, ਉਹਦੇ ਨਾਲ Kashmiri Honey ਦਾ ਮਿਸ਼ਰਣ, ਕਮਾਲ ਦਾ ਰਿਜ਼ਲਟ ਆਊਗਾ। ਬਾਬਾ ਕਰੇ ਸਾਰਿਆਂ ਦੇ ਘਰ 'ਚ ਤੰਦਰੁਸਤੀ ਬਣੀ ਰਹੇ। ਸਤਿ ਸ੍ਰੀ ਅਕਾਲ ਜੀ।
ਸੋ ਬੜਾ ਹੀ ਸਰਲ ਜਿਹਾ ਇਹ ਤਰੀਕਾ ਸੀ, ਤੁਸੀਂ ਸਾਰੇ ਮੈਨੂੰ ਉਮੀਦ ਹੈ ਸਮਝ ਚੁੱਕੇ ਹੋ। ਜੇ ਪਰ ਕਿਤੇ ਵੀ ਕੋਈ ਡਾਊਟ ਲੱਗ ਰਿਹਾ ਹੈ ਕਿ ਨੁਸਖਾ ਸਮਝ ਨਹੀਂ ਆ ਰਿਹਾ, ਵੀਡੀਓ ਨੂੰ ਬੈਕ ਕਰਕੇ ਜ਼ਰੂਰ ਦੇਖੋ ਅਤੇ ਕਿਉਂਕਿ ਬੜੇ ਹੀ ਵਧੀਆ ਢੰਗ ਦੇ ਨਾਲ subhash goyal ਜੀ ਨੇ ਇੱਕ ਇੱਕ ਪੁਆਇੰਟ, ਇੱਕ ਇੱਕ ਸਟੈਪ ਜੋ ਹੈ ਕਲੀਅਰ ਇਸ ਵੀਡੀਓ ਵਿੱਚ ਕੀਤਾ ਹੋਇਆ ਹੈ। ਸੋ ਇਸ ਢੰਗ ਦੇ ਨਾਲ ਤੁਸੀਂ ਜੋ ਹੈ ਨੁਸਖਾ ਅਪਣਾ ਕੇ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਸਰਦੀ, ਜ਼ੁਕਾਮ ਜਾਂ ਸਰਦੀ ਵਿੱਚ ਜਿਹੜੀਆਂ ਵੀ ਹੋਰ ਸਾਨੂੰ ਠੰਡ ਲੱਗਣ ਨਾਲ ਪਰੇਸ਼ਾਨੀਆਂ ਹੁੰਦੀਆਂ ਨੇ, ਉਹਨਾਂ ਤੋਂ ਨਿਜਾਤ ਜ਼ਰੂਰ ਪਾ ਸਕਦੇ ਹੋ। ਤੇ ਤੁਹਾਡੇ ਕੋਈ ਹੋਰ ਸੁਝਾਅ ਹੋਣ ਤਾਂ ਜ਼ਰੂਰ ਕਮੈਂਟ ਸੈਕਸ਼ਨ ਵਿੱਚ ਹਰ ਵਾਰ ਦੀ ਤਰ੍ਹਾਂ ਸਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਹੋ ਜੀ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਡੇ ਨਾਲ ਨਾਲ ਹੋਰ ਪਰਿਵਾਰਾਂ ਨੂੰ ਵੀ ਇਸ ਨੁਸਖੇ ਦੇ ਨਾਲ ਰਾਹਤ ਜ਼ਰੂਰ ਮਿਲ ਸਕੇ। ਸੋ Kashmiri Honey ਦੀ ਵੀ ਗੱਲ ਕੀਤੀ ਇਸ ਵੀਡੀਓ ਦੇ ਵਿੱਚ ਗੋਇਲ ਸਾਹਿਬ ਨੇ, ਤਾਂ ਤੁਸੀਂ ਵੀ ਅਗਰ ਮੰਗਵਾਉਣਾ ਚਾਹੋ ਤਾਂ www.vaidban.com ਤੋਂ ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ ਇਹ ਜਿਹੜਾ Kashmiri Honey ਹੈ, ਜਾਂ ਫਿਰ ਜਿਹੜਾ ਨੰਬਰ ਡਿਸਪਲੇ ਹੈ 9872676222, ਇਸ ਉੱਪਰ ਕਾਲ ਕਰਕੇ ਵੀ ਤੁਸੀਂ ਜ਼ਰੂਰ ਹੋਰ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਜਿਵੇਂ ਕਿ ਮੈਂ ਪਹਿਲਾਂ ਕਿਹਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਪੇਜ ਨੂੰ ਹੁਣ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲਓ ਤੇ ਜੇਕਰ YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਅਸੀਂ ਇਸੇ ਤਰ੍ਹਾਂ ਨਾਲ ਤੁਹਾਡੇ ਲਈ ਜੋ ਹੈ ਹੋਰ ਸਿਹਤ ਨਾਲ ਜੁੜੀ ਵਧੀਆ ਤੋਂ ਵਧੀਆ ਜਾਣਕਾਰੀ, ਵਧੀਆ ਵਧੀਆ ਘਰੇਲੂ ਨੁਸਖੇ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।